ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਬੰਦਾ ਸਿੰਘ ਬਹਾਦੁਰ ਜੀ ਬਾਰੇ, ਉਹਨਾਂ ਦੇ ਜੀਵਨ ਦੀ ਇੱਕ ਡੂੰਘਾਈ ਨਾਲ ਚਰਚਾ। ਸਾਡੇ ਕੋਲ ਨਾ ਕੁਝ ਨੋਟਸ ਨੇ ਜਿਹੜੇ ਉਹਨਾਂ ਦੇ ਸਫ਼ਰ ਦੇ ਮੁੱਖ ਪੜਾਅ ਦੱਸਦੇ ਨੇ, ਤੇ ਅੱਜ ਆਪਾਂ ਕੋਸ਼ਿਸ਼ ਕਰਨੀ ਹੈ ਕਿ ਸਿੱਖ ਇਤਿਹਾਸ ਦੀ ਇਸ ਮਹਾਨ ਸ਼ਖਸੀਅਤ ਦੇ ਮਤਲਬ ਖਾਸ ਪਲਾਂ ਨੂੰ ਸਮਝੀਏ। ਚਲੋ ਫਿਰ ਵੇਖੀਏ। ਤਾਂ ਸ਼ੁਰੂਆਤ ਹੁੰਦੀ ਹੈ ਉਹਨਾਂ ਦੇ ਮੁੱਢਲੇ ਜੀਵਨ ਤੋਂ। ਸਾਲ ਸੋਲਾਂ ਸੌ ਸੱਤਰ, ਜੰਮੂ ਕਸ਼ਮੀਰ ਦਾ ਰਾਜੌਰੀ ਇਲਾਕਾ, ਉੱਥੇ ਜਨਮ ਹੋਇਆ ਤੇ ਨਾਮ ਸੀ ਲਛਮਣ ਦਾਸ, ਹੈ ਨਾ?
ਹਾਂਜੀ, ਬਿਲਕੁਲ। ਤੇ ਸ਼ੁਰੂਆਤੀ ਜ਼ਿੰਦਗੀ 'ਚ, ਜਿਵੇਂ ਤੁਸੀਂ ਕਿਹਾ, ਉਹ ਇੱਕ ਇੱਕ ਬੈਰਾਗੀ ਸਾਧੂ ਸਨ।
ਅੱਛਾ।
ਮਤਲਬ ਦੁਨੀਆ ਤੋਂ ਇੱਕ ਤਰ੍ਹਾਂ ਨਾਲ ਮੋਹ ਤੋੜ ਕੇ ਰੂਹਾਨੀ ਰਾਹ ਤੇ ਚੱਲ ਰਹੇ ਸੀ।
ਹੂੰ।
ਪਰ ਫਿਰ ਜ਼ਿੰਦਗੀ 'ਚ ਇੱਕ ਵੱਡਾ ਮੋੜ ਆਉਂਦਾ ਹੈ।
ਉਹ ਕਿਹੜਾ?
ਜਦੋਂ ਉਹ ਦੱਖਣ 'ਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਨੇ, ਨਾਂਦੇੜ ਦੀ ਧਰਤੀ ਤੇ।
ਹੂੰ। ਅੱਛਾ, ਇਹ ਮੁਲਾਕਾਤ ਬਹੁਤ ਅਹਿਮ ਰਹੀ ਹੋਵੇਗੀ ਫਿਰ।
ਬਹੁਤ ਜ਼ਿਆਦਾ। ਇਸ ਮੁਲਾਕਾਤ ਨੇ ਨਾ ਉਹਨਾਂ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਗੁਰੂ ਸਾਹਿਬ ਨੇ ਉਹਨਾਂ ਦੀ ਸ਼ਕਤੀ ਪਹਿਚਾਣੀ ਤੇ ਉਹਨਾਂ ਨੂੰ ਨਵਾਂ ਨਾਮ ਦਿੱਤਾ, ਬੰਦਾ ਸਿੰਘ ਬਹਾਦੁਰ।
ਵਾਹ।
ਤੇ ਇਹ ਸਿਰਫ ਨਾਂ ਦੀ ਗੱਲ ਨਹੀਂ ਸੀ, ਇਹ ਉਹਨਾਂ ਦੇ ਜੀਵਨ ਦਾ ਮਕਸਦ ਬਦਲਣ ਵਾਲੀ ਗੱਲ ਸੀ। ਇੱਕ ਤਿਆਗੀ ਤੋਂ ਇੱਕ ਯੋਧਾ ਬਣਨ ਦਾ ਸਫ਼ਰ ਸ਼ੁਰੂ ਹੋ ਗਿਆ।
ਸਹੀ ਗੱਲ ਹੈ, ਮਤਲਬ ਪੂਰੀ ਤਰ੍ਹਾਂ ਰੂਪਾਂਤਰਣ ਹੋ ਗਿਆ।
ਤੇ ਫਿਰ ਗੁਰੂ ਸਾਹਿਬ ਤੋਂ ਅਸ਼ੀਰਵਾਦ ਮਿਲਿਆ, ਕੁਝ ਤੀਰ, ਇੱਕ ਨਗਾਰਾ, ਪੰਜ ਸਿੰਘ।
ਹਾਂਜੀ, ਤੇ ਹੁਕਮ ਮਿਲਿਆ ਪੰਜਾਬ ਜਾਣ ਦਾ, ਜ਼ਾਲਿਮ ਮੁਗਲ ਹਕੂਮਤ ਨੂੰ ਚੁਣੌਤੀ ਦੇਣ ਦਾ।
ਤੇ ਉਹਨਾਂ ਨੇ ਆ ਕੇ ਇਹ ਕੀਤਾ, ਸਿੱਧਾ ਟਾਕਰਾ, ਸਤਰਾਂ ਸੌ ਨੌਂ ਵਿੱਚ ਉਹ ਸਮਾਣਾ ਦੀ ਲੜਾਈ।
ਬਿਲਕੁਲ, ਇਹ ਉਹਨਾਂ ਦੀ ਪਹਿਲੀ ਵੱਡੀ ਜਿੱਤ ਸੀ। ਇਸ ਨੇ ਨਾ ਸੱਚੀ ਮੁਗਲ ਰਾਜ ਦੀਆਂ ਨੀਹਾਂ ਹਿਲਾ ਦਿੱਤੀਆਂ ਸੀ।
ਹਾਂ, ਤੇ ਨੋਟਸ 'ਚ ਇੱਕ ਹੋਰ ਬਹੁਤ ਖਾਸ ਗੱਲ ਦੱਸੀ ਗਈ ਉਹਨਾਂ ਬਾਰੇ।
ਕਿਹੜੀ?
ਉਹ ਹੈ ਜ਼ਮੀਨਾਂ ਦੀ ਵੰਡ।
ਉਹ ਹਾਂ, ਇਹ ਬਹੁਤ ਹੀ ਕ੍ਰਾਂਤੀਕਾਰੀ ਕਦਮ ਸੀ ਉਸ ਵੇਲੇ। ਦੇਖੋ, ਸਦੀਆਂ ਤੋਂ ਜ਼ਿਮੀਂਦਾਰੀ ਸਿਸਟਮ ਚੱਲ ਰਿਹਾ ਸੀ, ਵੱਡੇ ਜ਼ਿਮੀਂਦਾਰ ਕਿਸਾਨਾਂ ਦਾ ਸ਼ੋਸ਼ਣ ਕਰਦੇ ਸੀ। ਬੰਦਾ ਸਿੰਘ ਨੇ ਜਿੱਤੇ ਹੋਏ ਇਲਾਕਿਆਂ 'ਚ ਇਹ ਸਭ ਖਤਮ ਕਰਤਾ।
ਅੱਛਾ।
ਹਾਂਜੀ, ਉਹਨਾਂ ਨੇ ਜ਼ਮੀਨ ਉਹਨਾਂ ਲੋਕਾਂ ਨੂੰ ਦਿੱਤੀ ਜਿਹੜੇ ਅਸਲ 'ਚ ਹਲ ਵਾਹੁੰਦੇ ਸੀ, ਕਿਸਾਨਾਂ ਨੂੰ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਸੀ ਉਸ ਜ਼ਮਾਨੇ 'ਚ, ਬਹੁਤ ਵੱਡੀ। ਪਹਿਲੀ ਵਾਰ ਆਮ ਕਿਸਾਨ ਨੂੰ ਆਪਣੀ ਮਿਹਨਤ ਦਾ ਮਾਲਿਕ ਬਣਾਇਆ ਗਿਆ, ਤਾਂ ਹੀ ਤੇ ਉਹਨਾਂ ਨੂੰ ਲੋਕਾਂ ਦਾ ਹੀਰੋ ਕਿਹਾ ਜਾਂਦਾ ਹੈ।
ਸਹੀ ਗੱਲ ਹੈ। ਪਰ ਪਰ ਇਹ ਸਫ਼ਰ ਸੌਖਾ ਨਹੀਂ ਰਿਹਾ ਹੋਣਾ। ਮੁਗਲਾਂ ਨੇ ਵੀ ਤਾਂ ਪੂਰਾ ਜ਼ੋਰ ਲਾਇਆ ਹੋਣਾ।
ਬਿਲਕੁਲ, ਬਹੁਤ ਸਖਤ ਮੁਕਾਬਲਾ ਹੋਇਆ। ਮੁਗਲ ਸਲਤਨਤ ਨੇ ਆਪਣੀ ਪੂਰੀ ਤਾਕਤ ਝੋਕ ਦਿੱਤੀ ਤੇ ਆਖਿਰਕਾਰ ਸਤਾਰਾਂ ਸੌ ਪੰਦਰਾਂ ਵਿੱਚ ਗੁਰਦਾਸ ਨੰਗਲ ਦੀ ਗੜ੍ਹੀ 'ਚ।
ਹਾਂ, ਉੱਥੇ ਘੇਰਾ ਪੈ ਗਿਆ ਸੀ, ਹੈ ਨਾ?
ਹਾਂਜੀ, ਬਹੁਤ ਲੰਬਾ ਘੇਰਾ, ਕਈ ਮਹੀਨੇ ਚੱਲਿਆ। ਅੰਦਰ ਰਾਸ਼ਨ ਪਾਣੀ ਮੁੱਕ ਗਿਆ ਤੇ ਅੰਤ 'ਚ ਉਹਨਾਂ ਨੂੰ ਆਪਣੇ ਸਾਥੀਆਂ ਸਮੇਤ ਫੜ ਲਿਆ ਗਿਆ।
ਹੂੰ, ਤੇ ਫਿਰ?
ਤੇ ਫਿਰ ਸਤਰਾਂ ਸੌ ਸੋਲਾਂ 'ਚ ਦਿੱਲੀ ਲੈ ਜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਬੜੀ ਬੇਰਹਿਮੀ ਨਾਲ।
ਹਾਂ, ਬਹੁਤ ਦਰਦਨਾਕ।
ਇਹ ਉਹਨਾਂ ਦੀ ਕੁਰਬਾਨੀ ਦੀ ਇੱਕ ਮਹਾਨ ਦਾਸਤਾਨ ਹੈ।
ਬਿਲਕੁਲ। ਭਾਵੇਂ ਉਹਨਾਂ ਦਾ ਰਾਜ ਥੋੜਾ ਚਿਰ ਰਿਹਾ, ਪਰ ਉਹਨਾਂ ਨੇ ਮੁਗਲ ਸ਼ਾਸਨ ਨੂੰ ਜਿਸ ਤਰ੍ਹਾਂ ਵੰਗਾਰਿਆ ਨਾ, ਤੇ ਇੱਕ ਤਰ੍ਹਾਂ ਨਾਲ ਆਉਣ ਵਾਲੇ ਸਿੱਖ ਸੰਘਰਸ਼ ਲਈ, ਖਾਲਸਾ ਰਾਜ ਲਈ ਉਹਨਾਂ ਨੇ ਨੀਂਹ ਰੱਖ ਦਿੱਤੀ ਸੀ।
ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਜ਼ੁਲਮ ਦਾ ਟਾਕਰਾ ਹੋ ਸਕਦਾ ਹੈ।
ਸਹੀ ਗੱਲ ਹੈ।
ਸਦੀਆਂ ਬੀਤ ਗਈਆਂ, ਪਰ ਬੰਦਾ ਸਿੰਘ ਬਹਾਦੁਰ ਦਾ ਨਾਂ ਅੱਜ ਵੀ ਪੂਰੇ ਸਤਕਾਰ ਨਾਲ ਲਿਆ ਜਾਂਦਾ ਹੈ। ਉਹ ਸਿਰਫ ਇੱਕ ਜਰਨੈਲ, ਮਤਲਬ ਸਿਰਫ ਇੱਕ ਯੋਧਾ ਨਹੀਂ ਸਨ।
ਨਹੀਂ, ਬਿਲਕੁਲ ਨਹੀਂ। ਉਹ ਇੱਕ ਆਗੂ ਸਨ ਜਿਨ੍ਹਾਂ ਨੇ ਆਮ ਲੋਕਾਂ ਨੂੰ ਤਾਕਤ ਦਿੱਤੀ, ਉਹਨਾਂ ਦੇ ਹੱਕਾਂ ਲਈ ਲੜੇ।
ਅੱਜ ਵੀ ਜਿਹੜੇ ਗੁਰਦੁਆਰੇ ਨੇ ਨਿਸ਼ਾਨ ਸਾਹਿਬ ਲਹਿਰਾਉਂਦੇ ਨੇ, ਉਹ ਸਭ ਉਹਨਾਂ ਦੀ ਉਸ ਵੇਲੇ ਦੀ ਕਾਇਮ ਕੀਤੀ ਪ੍ਰਭੂ ਸੱਤਾ ਦੀ ਯਾਦ ਦਿਲਾਉਂਦੇ ਨੇ, ਉਹਨਾਂ ਦੀ ਵਿਰਾਸਤ ਦੀ।
ਹਾਂਜੀ। ਸੋ ਜੇ ਸਾਰੀ ਕਹਾਣੀ ਨੂੰ ਆਪਾਂ ਸਮੇਟੀਏ ਤਾਂ ਬੰਦਾ ਸਿੰਘ ਬਹਾਦੁਰ ਦਾ ਸਫ਼ਰ ਇੱਕ ਬੈਰਾਗੀ ਤੋਂ ਸ਼ੁਰੂ ਹੋ ਕੇ ਇੱਕ ਕ੍ਰਾਂਤੀਕਾਰੀ ਆਗੂ ਬਣਨਾ ਤੇ ਫਿਰ ਇੱਕ ਮਹਾਨ ਸ਼ਹੀਦ। ਉਹਨਾਂ ਨੇ ਸਿਰਫ ਮੁਗਲ ਜ਼ੁਲਮ ਦਾ ਟਾਕਰਾ ਹੀ ਨਹੀਂ ਕੀਤਾ, ਬਲਕਿ ਪਹਿਲੇ ਸਿੱਖ ਰਾਜ ਦੀ ਨੀਂਹ ਵੀ ਰੱਖੀ।
ਤੇ ਆਮ ਲੋਕਾਂ, ਖਾਸ ਕਰਕੇ ਕਿਸਾਨਾਂ ਨੂੰ ਹੱਕ ਦਿਵਾਏ।
ਬਿਲਕੁਲ।
ਸਹੀ। ਇਹ ਕਹਾਣੀ ਸੁਣ ਕੇ ਨਾ ਉਹ ਜੈਕਾਰੇ ਯਾਦ ਆ ਜਾਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਿਲਕੁਲ। ਤੇ ਅਖੀਰ 'ਚ ਨਾ ਇੱਕ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਬੰਦਾ ਸਿੰਘ ਬਹਾਦੁਰ ਦੀ ਲੀਡਰਸ਼ਿਪ, ਜਿਸ ਤਰ੍ਹਾਂ ਉਹਨਾਂ ਨੇ ਜ਼ੁਲਮ ਦਾ ਮੁਕਾਬਲਾ ਕੀਤਾ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਏ, ਅੱਜ ਦੇ ਸਮੇਂ 'ਚ ਸਾਡੇ ਲਈ ਇਹ ਸਭ ਦੇ ਕੀ ਮਾਇਨੇ ਨੇ, ਇਹ ਕਿਵੇਂ ਸਾਨੂੰ ਪ੍ਰੇਰਨਾ ਦੇ ਸਕਦੀ ਹੈ?
ਹੂੰ।